ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵੀ ਵਧੀਆ। ਤੇ ਆਪਾਂ ਲੇਟ ਹੋ ਗਏ ਸੀ ਕਿਉਂਕਿ ਲਾਈਵ ਜਿਹੜਾ ਉਹ ਦੋ ਤਿੰਨ ਦਿਨ ਹੋ ਗਏ ਨਹੀਂ ਆ ਰਿਹਾ, ਬਿਜੀ ਸੀਗੇ। ਤੇ ਅੱਜ ਆਪਾਂ ਕਾਕੇ ਨੂੰ ਬਾਹਰ ਵਧਾਇਆ ਹੈ ਤੇ ਇਸ ਕਰਕੇ ਹੁਣ ਆਪਾਂ ਤੁਹਾਡੇ ਨਾਲ ਹੋਮ ਟੂਰ ਦਾ, ਮੇਰੇ ਪੇਕਿਆਂ ਦੇ ਹੋਮ ਟੂਰ ਦਾ ਜਿਹੜਾ ਵਲੌਗ ਹੈ ਉਹ ਸ਼ੇਅਰ ਕਰਨ ਲੱਗੇ ਆ। ਪਹਿਲਾਂ ਤੁਹਾਨੂੰ ਬਾਹਰ ਦਾ ਏਰੀਆ ਦਿਖਾਉਂਦੇ ਆ। ਇਹ ਸਾਡਾ ਮੇਨ ਮਤਲਬ ਸੜਕ ਜਾਂਦੀ ਹੈ, ਮੇਨ ਤੇ ਨਹੀਂ ਕਿ ਸ਼ਾਰਟ ਹੈ। ਇੱਥੇ ਸਾਡੀ ਨਹਿਰ ਆ। ਇਹ ਸਾਡੀ ਵੈਸੇ ਹੈ ਤੇ ਡੂੰਘੀ, ਇੰਚ ਬੰਦਾ ਵਗੈਰਾ ਡੁੱਬ ਸਕਦਾ। ਇਹ ਜਾਮਨ ਨੇ ਸਾਡੇ ਸਾਰੇ। ਆਓ ਸਾਡੇ ਘਰ ਦਿਖਾਉਂਦੇ ਹਾਂ। ਗੇਟ ਦੇ ਅੰਦਰ ਐਂਟਰ ਕਰਦੇ ਆ, ਇੱਧਰ ਸਾਡਾ ਬਾਥਰੂਮ ਹੈ। ਇਹ ਜਾਮਨ, ਇਹਦਾ ਪੇੜ ਹੈ ਅਮਰੂਦ ਦਾ, ਅਮਰੂਦ ਦਾ ਬੂਟਾ ਲਾਇਆ ਹੋਇਆ। ਇੱਧਰ ਆਪਣਾ ਜੌਂਡੀਅਰ ਖੜਾ ਹੋਇਆ।
ਅਮਨ ਫਰਿੱਜ ਪਾ ਕੇ ਰੱਖ ਦੇ, ਜਾਣ ਲੱਗੇ ਲੈ ਜਾਣਗੇ ਮੋਬਾਈਲ।
ਇਹ ਆਪਣਾ ਲੰਬਾ ਬਰਾਂਡਾ ਹੈ, ਅੱਗੇ ਮੱਝਾਂ ਵਗੈਰਾ ਨੇ, ਸਾਰਾ ਕੁਝ ਅੱਗੇ ਕੱਢਿਆ ਹੋਇਆ ਮੱਝਾਂ ਦਾ। ਹਾਂਜੀ, ਲੋਬੀ ਦੇ ਮੇਨ ਗੇਟ ਤੋਂ ਐਂਟਰ ਹੁੰਦਿਆਂ ਸਾਰ ਪੌੜੀਆਂ ਨੇ ਉੱਪਰ ਜਾਂਦੀਆਂ ਤੇ ਆਪਾਂ ਇਹ ਡਾਊਨ ਸੀਲਿੰਗ ਦਾ ਕੰਮ ਜਿਹੜਾ ਇੱਥੇ ਵੀ ਹੁਣ ਕਰਵਾਇਆ। ਆਂਟੀ, ਭਾਂਡਿਆਂ ਦਾ ਖੜਕਾ ਹੌਲੀ ਹੌਲੀ ਥੋੜਾ ਜਿਹਾ। ਇਹ ਪੌੜੀਆਂ ਨੀਚੇ ਕਾਬੂ ਵਗੈਰਾ ਕਰਵਾਏ ਹੋਏ ਆ ਇੱਥੇ। ਇਹ ਸਾਰੀਆਂ ਲਾਈਟਾਂ ਵਗੈਰਾ ਦਾ ਕੰਮ ਕਰਵਾਇਆ ਡਾਊਨ ਸੀਲਿੰਗ ਦੇ ਵਿੱਚ। ਦੋ ਬੈੱਡਰੂਮ ਨੇ, ਇੱਕ ਇੱਧਰ। ਹਾਂਜੀ, ਇੱਕ ਬੈੱਡਰੂਮ ਇਹ ਵਾਲਾ, ਇੱਥੇ ਮੰਮੀ ਡੈਡੀ ਹਣੀ ਸੌਂਦੇ ਆ ਤੇ ਸਾਰ ਮਤਲਬ ਇਧਰ ਏਸੀ ਵਗੈਰਾ ਜੇ ਨਹੀਂ ਲੱਗਾ ਹੋਇਆ ਤੇ ਗੈਸਟ ਆਉਂਦੇ, ਆਵਾਜਾਈ ਜ਼ਿਆਦਾ, ਇਸ ਕਰਕੇ ਸਫਾਈ ਵਗੈਰਾ ਜੇ ਉਨੀ ਖਾਸ ਹੈ ਨੀ ਗੀ, ਉਹ ਚੀਜ਼ ਨੂੰ ਇਗਨੋਰ ਕਰਿਓ ਤੁਸੀਂ। ਬਾਕੀ ਦੱਸਿਓ ਕਿ ਘਰ ਕਿਵੇਂ ਦਾ ਜਿਹੜਾ ਉਹ ਲੱਗਾ ਤੁਹਾਨੂੰ। ਤੇ ਸੈਕਿੰਡ ਰੂਮ ਇਹ ਵਾਲਾ ਹੈ, ਬੈੱਡਰੂਮ ਇਹ ਵਾਲਾ ਹੈ। ਇਹਦੀ ਪਹਿਲਾਂ ਜਿਹੜੀ ਹਾਲਤ ਸੀ ਉਹ ਦੇਖਣ ਵਾਲੀ ਸੀ, ਬਹੁਤ ਜ਼ਿਆਦਾ ਖਰਾਬ ਸੀ ਕਿਉਂਕਿ ਇਸ ਰੂਮ ਦੇ ਵਿੱਚ ਕੋਈ ਆਉਂਦਾ ਨਹੀਂ ਸੀ। ਕਣਕ ਵਾਲੇ ਡਰਮ, ਗੱਟੇ ਵਗੈਰਾ ਸਭ ਕੁਝ ਇੱਧਰ ਹੁੰਦਾ ਸੀ। ਹੁਣ ਇਹਦੀ ਹਾਲਤ ਵੀ ਸੁਧਾਰੀ ਗਈ ਹੈ। ਤੇ ਇੱਧਰ ਭਾਬੀ ਜੀ ਬੈਠੇ ਹੋਏ ਆ, ਲੇਟੇ ਹੋਏ ਆ। ਇਹ ਮੇਰੇ ਭੂਆ ਜੀ ਨੇ। ਸਤਿ ਸ੍ਰੀ ਅਕਾਲ। ਤੇ ਉਹ ਭਾਬੀ ਦੇ ਨਾਲ ਕਾਕੂ ਸੁੱਤਾ ਪਿਆ। ਭੂਆ ਸਾਡੀ ਸਤਿ ਸ੍ਰੀ ਅਕਾਲ। ਤੇ ਇਹ ਵਾਲਾ ਡਾਈਨਿੰਗ ਟੇਬਲ ਵੀ ਜਿਹੜਾ ਹੈ ਇਹ ਵੀ ਨਿਊ ਲਿਆ ਸੀ ਕਿਉਂਕਿ ਭਾਬੀ ਦੇ ਰਿਲੇਟਿਵ ਆਉਣੇ ਸੀ ਗੈਸਟ ਬਾਹਰੋਂ ਯੂਕੇ ਤੋਂ, ਤੇ ਫਿਰ ਇਹ ਚੀਜ਼ ਵੀ ਸਾਰਾ ਕੁਝ ਨਵਾਂ ਲੈ ਕੇ ਆਏ ਸੀ। ਸਾਡੇ ਡਸਟ ਵਗੈਰਾ ਜ਼ਿਆਦਾ ਹੁੰਦੀ ਹੈ, ਇਸ ਕਰਕੇ ਇਹਨੂੰ ਕਵਰ ਕੀਤਾ ਹੋਇਆ ਹੈ। ਘਰ ਮੇਨ ਰੋਡ ਦੇ ਉੱਤੇ ਹੈ ਨਾ, ਇਸ ਕਰਕੇ। ਇੱਥੋਂ ਦਿਖਾ ਤੁਹਾਨੂੰ। ਇਹ ਸਟੋਰ ਹੈ, ਸਟੋਰ ਦਾ ਤੁਹਾਨੂੰ ਪਤਾ ਹਾਲਤ ਕਿਹਦੀ ਹੁੰਦੀ ਤੇ ਅਜੇ ਵੈਸੇ ਵੀ ਸਾਡੇ ਘਰੇ ਸਫਾਈ ਦਾ ਕੋਈ ਉਹ ਨਹੀਂ ਹੈਗਾ। ਇੱਕ ਬੈੱਡ ਇੱਧਰ ਲਾਇਆ ਹੋਇਆ ਹੈ, ਇਹ ਸ਼ੰਖ ਵਗੈਰਾ ਲੱਗਿਆ ਹੋਇਆ। ਇੱਧਰ ਬਾਬਾ ਜੀ ਦਾ ਰੂਮ।
ਇਹ ਹੁਣ ਕਿਹਨੂੰ ਪਾਉਣਾ?
ਇਹ ਸਾਰਿਆਂ ਤੋਂ ਇੰਪੋਰਟੈਂਟ ਰੂਮ, ਗੈਸਟ ਰੂਮ ਜਿਹਨੂੰ ਕਹਿੰਦੇ ਆ। ਇਹ ਸੋਫੇ ਵਗੈਰਾ ਸਾਰਾ ਕੁਝ ਵੀਰੇ ਨੇ ਘਰੇ ਮਿਸਤਰੀ ਲਿਆ ਕੇ ਘਰੇ ਸਾਰਾ ਕੁਝ ਬਣਵਾਇਆ। ਸੋਫੇ ਵੀ, ਟੇਬਲ ਵੀ, ਸਭ ਕੁਝ ਹੀ ਘਰੇ ਬਣੇ ਆ। ਦੱਸਿਓ ਕਿਵੇਂ ਦੇ ਲੱਗੇ। ਚਲੋ ਮੱਝਾਂ ਤੋਂ ਤੋਂ ਖਾ ਲਓ ਥੱਲੇ ਰਹਿਣ। ਇਹ ਰਸੋਈ ਏ, ਕਿਉਂਕਿ ਜਦੋਂ ਘਰ ਪਾਇਆ ਸੀ ਨਾ ਤਾਂ ਛੋਟੀਆਂ ਰਸੋਈਆਂ ਦਾ ਰਿਵਾਜ ਸੀ ਤੇ ਇਹ ਹੁਣ ਉਸ ਮੁਕਾਬਲੇ ਛੋਟੀ ਰਹਿ ਗਈ ਏ। ਦੇਖੋ ਵੀਰ ਜੀ ਕਹਿੰਦੇ ਸੀ ਕਿ ਬੈਕ ਸਾਈਡ ਇਹਨੂੰ ਥੋੜਾ ਜਿਹਾ ਰਸੋਈ ਨੂੰ ਨਾ ਆਰਜੀ ਰਸੋਈ ਜਿਹੜੀ ਉਹ ਬੈਕ ਸਾਈਡ ਕਰਾਂਗੇ, ਇਹਦੇ ਵਿੱਚ ਕਾਪਬੋਰਡ ਵਗੈਰਾ ਭਰਵਾਵਾਂਗੇ। ਇਹਦੇ ਫਰਿੱਜ ਵਗੈਰਾ ਲੱਗੀ ਹੋਈ। ਅੱਗੇ ਹੁਣ ਆਪਾਂ ਮੱਝਾਂ ਦਾ ਏਰੀਆ ਵਿਖਾਉਂਦੇ ਹਾਂ ਸਾਡੇ ਦਾ। ਇੱਧਰ ਕੜਾਇਆ ਪ੍ਰਸ਼ਾਦ ਦਾ ਜਿਹੜਾ ਅੱਜ ਬੱਚੇ ਨੂੰ ਬਾਹਰ ਕਢਾਇਆ ਨਾ ਤੇ ਪ੍ਰਸ਼ਾਦ ਵੰਡਦੇ ਪਏ ਘਰਾਂ ਦੇ ਵਿੱਚ ਸਾਰੇ। ਇਹ ਸਾਡੇ ਪੁਰਾਣੇ ਕਮਰੇ ਹੁੰਦੇ ਸੀ ਪਹਿਲਾਂ, ਅਸੀਂ ਇਹਨਾਂ ਪੁਰਾਣੇ ਕਮਰਿਆਂ ਵਿੱਚ ਇੱਥੇ ਰਹਿੰਦੇ ਹੁੰਦੇ ਸਾਂ। ਫਿਰ ਅਸੀਂ ਇੱਧਰ ਹੁਣ ਮੱਝਾਂ ਲੈ ਆਂਦੀਆਂ ਤੇ ਆਪ ਅੱਗੇ ਫਰੰਟ ਤੇ ਚਲੇ ਗਏ। ਇਹ ਸਾਡੀਆਂ ਮੱਝਾਂ, ਇਹ ਗਾਂ ਹੋਣ ਲਈ ਏ, ਉਹ ਵਿਚਕਾਰਲੀ ਜਿਹੜੀ ਉਹ ਮੇਰੀ ਮੱਝ ਏ। ਪਹਿਲਾਂ ਇੱਕ ਮੱਝ ਵੇਚਤੀ ਸੀ, ਉਹ ਮੈਨੂੰ ਪੈਸੇ ਮਿਲ ਗਏ ਸੀ, ਹੁਣ ਇਹ ਫਿਰ ਮੇਰੀ ਮੱਝ ਆ। ਪੱਖੇ ਉੱਤੇ ਲਾਏ ਹੋਏ ਆ। ਹੁਣ ਤੇ ਮੱਝਾਂ ਨੂੰ ਵੈਸੇ ਬਹੁਤ ਸਹੂਲਤਾਂ ਹੋ ਗਈਆਂ, ਪਹਿਲਾਂ ਤੇ ਵਿਚਾਰੀਆਂ ਬਾਹਰ ਬੈਠੀਆਂ ਹੁੰਦੀਆਂ। ਇੱਧਰ ਤੂੜੀ ਪਾਈ ਹੋਈ ਹੈ ਇਹਨਾਂ ਕਮਰਿਆਂ ਦੇ ਵਿੱਚ, ਇਹ ਵੀ ਤੂੜੀ, ਇਹ ਨਿੰਮ ਹੈ। ਇੱਧਰ ਆਪਣਾ ਖੁੱਲਾ ਏਰੀਆ ਵਾਹਣ, ਆਪਾਂ ਖੇਤਾਂ 'ਚ ਆ ਤੇ ਇਹ ਹੀ ਮੌਜ ਆ ਆਪਾਂ ਨੂੰ। ਇਹ ਸਾਰੇ ਜਾਮਣ ਅਸੀਂ ਠੇਕੇ ਤੇ ਦਿੰਨੇ ਆ, ਲੱਖ ਦੋ ਲੱਖ ਦੇ ਚੜ ਜਾਂਦੇ ਆ। ਉਧਰ ਆਪਣੀਆਂ ਸਬਜ਼ੀਆਂ ਵੀ ਲੱਗੀਆਂ ਹੋਈਆਂ ਨੇ। ਇੱਥੇ ਹੀ ਆ ਜਾ। ਇਹ ਮੇਰੇ ਰੀਅਲ ਤਾਇਆ ਜੀ ਕਾ ਘਰ ਏ, ਜੋ ਡੈਡੀ ਦੇ ਸਕੇ ਬ੍ਰਦਰ ਆ। ਇਹ ਡੈਡੀ ਦੇ ਚਾਚਾ ਜੀ ਦੇ ਬੇਟਿਆਂ ਦਾ ਘਰ ਏ ਦੋਵਾਂ ਦਾ, ਅਸੀਂ ਵਿਚਕਾਰ ਆ। ਇਹ ਮੇਰੇ ਪੇਕਿਆਂ ਦਾ ਪਿਆਰਾ ਜਿਹਾ ਘਰ ਸੀ। ਘਰ ਤੇ ਸਾਰਿਆਂ ਨੂੰ ਆਪਦੇ ਪੇਕਿਆਂ ਦੇ ਬਹੁਤ ਵਧੀਆ ਲੱਗਦੇ ਆ ਤੇ ਪਰ ਇਹਨਾਂ ਨੇ ਹੁਣੇ ਹੀ ਥੋੜਾ ਟਾਈਮ ਹੋਇਆ ਸਿਆਲ ਦੇ ਵਿੱਚ ਜਨਵਰੀ ਫਰਵਰੀ 'ਚ ਕੰਮ ਕਰਵਾਇਆ ਸਾਰਾ ਡਾਊਨ ਸੀਲਿੰਗ ਦਾ। ਤੁਸੀਂ ਵੀ ਦੱਸਿਓ ਕਿਵੇਂ ਦਾ ਲੱਗਿਆ। ਪੈਸਾ ਬਹੁਤ ਲੱਗ ਜਾਂਦਾ ਹੈ, ਪਰ ਪਤਾ ਨਹੀਂ ਲੱਗਦਾ ਕਿ ਜਿਹੜਾ ਪੈਸਾ ਜਾਂਦਾ ਕਿੱਥੇ ਆ। ਬਹੁਤ ਖਰਚਾ ਕੀਤਾ ਇਹਨਾਂ ਨੇ, ਕਿਉਂਕਿ ਪੌੜੀਆਂ ਨੀਚੇ ਕਾਬੜ ਬਣਵਾਏ ਆ, ਸਾਰੇ ਰੂਮ 'ਚ ਡਾਊਨ ਸੀਲਿੰਗ ਕਰਵਾਈ ਏ। ਤੇ ਅਜੇ ਰਸੋਈ ਦਾ ਮੇਨ ਕੰਮ ਜਿਹੜਾ ਰਹਿੰਦਾ, ਤੁਹਾਨੂੰ ਵੀ ਪਤਾ ਕਿ ਰਸੋਈ ਕਿੰਨਾ ਪੈਸਾ ਖਿੱਚਦੀ ਏ। ਇਸ ਕਰਕੇ ਰਸੋਈ ਛੋਟੀ ਹੈ ਤੇ ਵੀਰ ਜੀ ਕਹਿੰਦੇ ਕਿ ਬਾਹਰਲੀ ਸਾਈਡ ਆਪਾਂ ਆਰਜੀ ਰਸੋਈ ਤਿਆਰ ਕਰਾ ਦਾਂਗੇ। ਰੈਗੂਲਰ ਜਿਹੜਾ ਘਰ ਦਾ ਸਾਰਾ ਕੰਮ ਹੈ ਉੱਥੇ ਕਰਾਂਗੇ, ਇੱਥੇ ਆਏ ਗਏ ਵਾਸਤੇ ਰੱਖ ਲਾਂਗੇ। ਤੇ ਜਿਹੜਾ ਇਹ ਟਰੈਕਟਰ ਵਾਲਾ ਬਰਾਂਡਾ ਹੈ, ਇਹਨੂੰ ਵੀ ਕਹਿ ਰਹੇ ਕਿ ਰੂਮ ਦੇ ਤੌਰ ਤੇ ਰੈਡੀ ਕਰਾਵਾਂਗੇ, ਰੂਮ ਥੋੜੇ ਰਹਿ ਗਏ ਆ।
ਰੂਮ ਤੇ ਬਹੁਤ ਨੇ, ਪਰ ਫਿਰ ਵੀ ਥੋੜੇ ਲੱਗਦੇ ਆ ਹਨਾ, ਕਿਉਂਕਿ ਮੇਰੀਆਂ ਪੰਜ ਭੂਆ ਜੀ ਆ, ਗਾਂ ਇੱਕ ਮੈਂ ਛੇ, ਤੇ ਪਰਿਵਾਰ ਜਿਹੜਾ ਉਹ ਵੱਧਦਾ ਏ। ਪਰਮਾਤਮਾ ਸੁੱਖ ਰੱਖੇ, ਪਰਿਵਾਰ ਦੇ ਵਿੱਚ ਵਾਧਾ ਹੀ ਕਰੇ, ਕਿਉਂਕਿ ਅਸੀਂ ਜਿੱਥੇ ਵੀ ਜਾਂਦੇ ਆ, ਮੇਰੀਆਂ ਭੂਆ ਜੀ, ਰੌਣਕ ਲੱਗ ਜਾਂਦੀ ਆ। ਤੇ ਤੁਸੀਂ ਵੀ ਦੱਸਿਓ ਵੀ ਮੇਰਾ ਜਿਹੜਾ ਹੋਮ ਟੂਰ ਦਾ ਵਲੌਗ ਹੈ ਉਹ ਕਿਵੇਂ ਦਾ ਲੱਗਿਆ ਤੁਹਾਨੂੰ। ਵਧੀਆ ਲੱਗਿਆ ਹੋਇਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ। ਤੇ ਮੇਰੇ ਅੰਗਦ ਜੋਤ, ਮੇਰੇ ਪਿਆਰੇ ਦੇ ਭਤੀ ਭਤੀਜੇ ਨੂੰ ਆਪਣਾ ਆਸ਼ੀਰਵਾਦ ਦਿਓ ਸਾਰੇ। ਮਿਲਦੇ ਆ ਇੱਕ ਨਿਊ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।